ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਆਪਾਂ ਲਾ ਰਹੇ ਤੜਕੇ ਤੜਕੇ ਗੇੜੀਆਂ ਤੇ ਬਰਾੜ ਸਾਹਿਬ ਵਰਗੇ ਨਹਾ ਰਹੇ ਆ। ਫਿਰ ਉਦੋਂ ਬਾਅਦ ਜਾਵਾਂਗੇ Darbarsahib ਮੱਥਾ ਟੇਕਣ, ਇਸ਼ਨਾਨ ਕਰਨ ਬਾਈ ਵਰਗੇ ਨਾਲ। ਬਾਈ ਬੰਦਾ ਬਹੁਤ ਘੈਂਟ ਆ, ਹਨੇਰੇ ਤੁਹਾਨੂੰ ਦੀਦਾ ਨੀਗਾ, ਚਲੋ ਕੋਈ ਗੱਲ ਨਹੀਂ। ਤੇ ਮਿਲਾਉਣੇ ਆ ਬਰਾੜ ਸਾਹਿਬ ਵਰਗੇ ਨਾਲ, ਜੁੜੇ ਰਹੋ। ਤੇ ਸਮਾਂ ਤਕਰੀਬਨ ਕੋਈ 3 ਵਜੇ ਦੇ ਲਾਗੇ ਤੱਕ ਹੈ ਤੇ ਚੱਲਦੇ ਹਾਂ ਗੁਰੂ ਘਰ। ਤੇ ਆਪਾਂ ਘੁੰਮ ਫਿਰ ਕੇ ਆ ਗਏ ਵਾਪਸ, ਨਾਲੇ ਚਾਹ ਚੂਹ ਪੀ ਲਈ। ਵੀਹਣੇ ਬਰਾੜ ਸਾਹਿਬ ਵਰਗੇ ਤਿਆਰ ਹੋ ਗਏ ਕਿ ਨਹੀਂ ਹੋ ਗਏ। ਅਸੀਂ ਇਸ ਟਾਈਮ ਹੈਗੇ ਸਾਰਾਗੜ੍ਹੀ ਸਰਾਂ 'ਚ। ਇਹ ਲਿਫਟ ਬੜੀ ਵਧੀਆ, ਦੋਨੇ ਪਾਸੇ ਖੁੱਲਦੀ ਹੈ। ਉਹ ਇੱਧਰ ਤਾਂ ਹੁਣ ਰਸਤਾ ਆਏ ਆ ਤੇ ਚੜ੍ਹਿਆ ਮੈਂ ਇੱਧਰੋਂ ਸੀਗਾ, ਉੱਧਰੋਂ ਇੱਧਰ। ਵਾਹਿਗੁਰੂ। ਵਾਹ ਬਾਈ ਵਾਹ ਵਾਹ, ਬਰਾੜ ਸਾਹਿਬ, ਬਰਾੜ ਸਾਹਿਬ ਤੁਸੀਂ ਤਾਂ ਜਿਵੇਂ ਪ੍ਰੀ ਵੈਡਿੰਗ ਹੁੰਦਾ ਤੁਹਾਡਾ ਐਂ ਪਾਈ ਬੈਠੇ ਆ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਇੱਕ ਅਲੱਗ ਹੀ ਸ਼ਾਂਤੀ ਹੈ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ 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 ਵਾਹਿਗੁਰੂ।
ਨਾ ਫਿਰ ਮਰੈ ਨਾ ਜਾਏ, ਨਾ ਫਿਰ ਮਰੈ ਨਾ ਜਾਏ। ਤੂੰ ਮਿਹਰਬਾਨ ਦਾਸ ਹਮ ਦੀਨਾ, ਤੂੰ ਮਿਹਰਬਾਨ ਦਾਸ ਹਮ ਦੀਨਾ, ਮਿਹਰਬਾਨ ਦਾਸ ਹਮ। ਧੰਨ
ਵਾਹਿਗੁਰੂ
ਦਰਸ਼ਨ ਕਰਨਾ, ਦਰਸ਼ਨ ਕਰਨਾ, ਧੰਨ ਸੋ ਮੇਰਾ ਜਿਤ ਦਰਸ਼ਨ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
waheguru waheguru waheguru.
Nanak ਖੰਡੇ ਵਾਲਾ ਏਕੋ ਸੱਚਾ ਸੁੱਚ, ਜਿਤ ਤੂੰ ਸਦਾ ਸਲਾਹੀਐ।
ਕਾਸ਼ਦੀਪ ਸਿੰਘ ਕਾਛੀ ਡੌਨ। ਉਹ ਵਾਹ ਵੀ ਵਾਹ, ਬੜਾ ਸੋਹਣਾ ਲੱਗਦਾ ਯਾਰ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੱਗਦਾ ਜਿਵੇਂ
ਕਿਵੇਂ ਲੱਗਦਾ ਹੈ ਪਤਾ ਫਿਰ ਵੀ?
ਬੜੇ ਵੱਡੇ ਬੰਨਣੀ ਸਰੌੜ ਦੀ। ਇੱਕ ਤਾਂ ਮੁੱਛਾਂ ਜਿਵੇਂ ਚੱਕਦੀਆਂ ਆ, ਦਾੜੀ ਦਾੜੀ ਰੱਖਣੀ ਮੜੀ।
ਨਹੀਂ ਨਹੀਂ, ਸਹੀ ਲੱਗਦਾ ਫਿਰ ਵੀ।
waheguru Satnam waheguru ਸੱਚੇ ਪਾਤਸ਼ਾਹ waheguru waheguru waheguru. ਇਹ ਹੈ ਪੁਰਾਣਾ Amritsar. ਮੈਂ ਕਈ ਸੋਚਦਾ ਨਾ ਚੱਲ ਲਾਹੌਰ ਆਪਾਂ ਗਏ ਤਾਂ ਨਹੀਂ, ਵੈਸੇ ਵੇਖਿਆ ਲਾਹੌਰ ਵੀ ਦੇਖਣ ਨੂੰ ਬਹੁਤ ਜ਼ਿਆਦਾ ਕੁਛ ਹੈ ਤੇ ਪਰਮਾਤਮਾ ਮਿਹਰ ਕਰੇ ਕਦੇ ਲਾਹੌਰ ਦਾ ਵੀ ਗੇੜਾ ਲਾਵਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ।
ਵੈਸੇ ਇੱਥੇ ਗੰਦ ਪਿਆ ਸਾਰਾ ਕੁਛ।
ਬਰਾੜ ਸਾਹਿਬ ਤਗੜੇ ਹੋ ਜੀ।
1984 ਵੇਲੇ ਦੀ ਹੈ। ਹਾਂ ਵੀ ਉਵੇਂ ਪਿਆ।
ਆਹ ਹਾਂ, ਆਹ ਦੇਖੋ ਜੀ, ਕਾਸ਼ਦੀਪ ਨੂੰ ਸਾਰਾ ਪਤਾ 1984 ਵੇਲੇ ਦੀਆਂ ਤੇ ਉਵੇਂ ਦੀਆਂ ਉਵੇਂ ਪੰਗਾ।
ਹਾਂ, ਕਿੰਨੀ ਲਾਲ ਆ। ਆ ਵੇ ਪੁਰਾਣੇ ਬੋਰਡ, ਪੁਰਾਣੇ ਬੋਰਡ ਆ
ਨਹੀਂ ਪਤਾ ਬਰਾੜ ਸਾਹਿਬ 1984 ਦੀਆਂ ਨਹੀਂ ਇਹ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦੀਆਂ, ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਦੀਆਂ ਜੀ ਇਹ।
ਬਾਹਰ ਹੈ। ਨਹੀਂ ਨਹੀਂ, ਇੰਨੀ ਵੀ ਨਹੀਂ ਹੈ।
ਨਹੀਂ ਨਹੀਂ ਸੱਚੀ। ਜਿਹੜਾ ਆਹ ਪਾਸਾ ਹੈ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ, ਇੱਧਰ ਆਪਣੇ ਲੋਕ ਘੱਟ ਆਉਂਦੇ ਆ। ਬਹੁਤ ਸੋਹਣਾ ਬਣਿਆ ਹੋਇਆ ਵੀ। ਵਾਹ ਵੀ ਵਾਹ, ਵੇਖੋ ਯਾਰ ਕਿੰਨਾ ਸੋਹਣਾ। waheguru waheguru. ਗੁਰੂ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ, ਜਲਿਆਂਵਾਲਾ ਬਾਗ। waheguru. ਇਹ ਕੰਧਾਂ ਬਹੁਤ ਕੁਝ ਬਿਆਨ ਕਰਦੀਆਂ।
ਰੂਹ ਉੱਠਦੀ ਇੱਥੇ ਰੂਹ।
ਸਤਨਾਮ waheguru ਸੱਚੇ ਪਾਤਸ਼ਾਹ। ਇੱਥੇ ਜ਼ਿਆਦਾ ਲਿਖਿਆ ਹੋਇਆ ਇੰਗਲਿਸ਼ ਦੇ ਵਿੱਚ ਤੇ ਜਾਂ ਲਿਖਿਆ ਹੋਇਆ ਹਿੰਦੀ 'ਚ, ਪਰ Punjabi 'ਚ ਲਿਖਿਆ ਹੋਣਾ ਚਾਹੀਦਾ ਸੀ ਮੇਰੇ ਹਿਸਾਬ ਨਾਲ। ਆਹ ਦੇਖੋ, ਉਹ ਆਪਾਂ ਹਰੇਕ ਭਾਸ਼ਾ ਦਾ ਸਤਿਕਾਰ ਕਰਦੇ ਹਾਂ, Punjab 'ਚ ਹੈ ਤਾਂ Punjabi ਲਿਖੀ ਹੋਣੀ ਜ਼ਰੂਰੀ ਚਾਹੀਦੀ ਸੀ ਮੇਰੇ ਹਿਸਾਬ ਨਾਲ। ਬਾਕੀ ਤੁਸੀਂ ਵੱਧ ਸਿਆਣੇ ਹੋ। Punjab 'ਚ ਹੈ ਤੇ ਪੰਜਾਬੀਆਂ ਨਾਲ ਹੀ ਇੰਨਾ ਕੁਛ ਹੋਇਆ, Punjabi 'ਚ ਲਿਖਿਆ ਹੋਣਾ ਚਾਹੀਦਾ ਸੀ ਤਾਂ ਜੋ ਆਪਣੇ ਬੱਚਿਆਂ ਨੂੰ ਚਲੋ ਸਕੂਲ 'ਚ ਹੀ ਪਤਾ ਲੱਗਦਾ, ਵੈਸੇ ਵੀ ਇਤਿਹਾਸ ਬਾਰੇ ਪਤਾ ਲੱਗੇ। ਇਹ ਉਹ ਖੂਹ ਆ ਦੇ ਵੀ ਜਿੱਥੇ ਜਦੋਂ ਗੋਲੀਆਂ ਚੱਲੀਆਂ ਸੀਗੀਆਂ ਤਾਂ ਲੋਕਾਂ ਨੇ ਛਾਲਾਂ ਮਾਰਤੀਆਂ ਸੀ। ਸਤਨਾਮ waheguru. ਆਹ ਨਿਸ਼ਾਨ ਹਜੇ ਤੱਕ ਵੀ ਪਏ ਆ, ਵੇਖ ਲਓ ਤੁਸੀਂ, ਜਿੱਥੇ ਜਿੱਥੇ ਮਤਲਬ ਉਹਨਾਂ ਨੇ ਮਾਰੀਆਂ ਚਲਾਈਆਂ ਸੀਗੀਆਂ ਉਹਦੇ ਨਿਸ਼ਾਨ ਮਾਰਕ ਕਰੇ ਵੇ ਆ। ਦੇਖ ਲਓ ਕੀ ਕੁਛ ਹੁੰਦਾ ਰਿਹਾ ਉਦੋਂ Punjab ਨਾਲ। waheguru waheguru. ਇਹ ਕੰਧਾਂ ਉਵੇਂ ਦੀਆਂ ਉਵੇਂ ਪਈਆਂ ਗਈਆਂ, ਦਿਲ ਦਹਿਲਾਉਣ ਵਾਲੀਆਂ ਗੱਲਾਂ ਇਹ। ਦੇਖ ਲਓ ਉਸ ਘਟਨਾ ਨੇ ਇੱਕ ਬੱਚੇ ਦੇ ਮਨ 'ਤੇ ਕੀ ਅਸਰ ਪਾਇਆ ਤੇ ਉਹਦਾ ਉਦੋਂ ਬਾਅਦ ਰਿਜ਼ਲਟ ਆ ਜਿਹੜਾ ਉਹ ਸਾਰੇ ਦੁਨੀਆ ਸਾਹਮਣੇ ਹੈ, ਦੇਸ਼ ਨੂੰ ਚਲੋ ਪਤਾ ਹੀ ਪਤਾ ਹੈ। waheguru waheguru. ਕਿੱਡੇ ਜ਼ਾਲਮ ਬੰਦੇ ਸੀ ਵੇਖੋ ਤੁਸੀਂ। ਇਹ ਤਾਂ ਐ ਨਾ ਹੁਣ ਉਹ ਤੋਂ ਬਾਅਦ ਮੈਨੂੰ ਲੱਗਦਾ ਉੱਚਾ ਕਰਿਆ ਗਿਆ ਉਸ ਹਿਸਾਬ ਨਾਲ ਫਿਰ। ਹਾਂਜੀ ਦੋਸਤੋ, ਅਸਲ ਅੱਜ ਅਸੀਂ ਕੰਮ ਕਰਾਇਆ ਸੀ ਪਾਸਪੋਰਟ ਦਾ, ਉਹ ਕੰਮ ਹੋ ਗਿਆ ਪਰਮਾਤਮਾ ਦੀ ਕਿਰਪਾ ਨਾਲ। ਤੇ ਉਸ ਤੋਂ ਬਾਅਦ ਅਸੀਂ ਆਏ ਹਾਂ ਜੀ ਬਾਈ ਵਰਗਿਆਂ ਦੀ ਦੁਕਾਨ ਤੇ ਧਰਮਕੋਟ, ਤੇ ਆਉਂਦੇ ਆਉਂਦੇ ਲੇਟ ਹੋ ਗਏ, ਟਾਈਮ ਵੀ ਮਾੜੇ ਆ, ਹੁਣ ਇੱਥੇ ਰੁਕਾਂਗੇ ਕਿਤੇ। ਤੇ ਬਾਈ ਵਰਗਿਆਂ ਦੀ ਸ਼ਾਪ ਆ ਬੜੀ ਵਧੀਆ ਹੈ, ਨਾਂ ਤੁਸੀਂ ਪੜ੍ਹ ਸਕਦੇ ਹੋ, ਧਰਮਕੋਟ।
ਤੁਹਾਨੂੰ ਹਰੇਕ ਵੈਰਾਈਟੀ ਮਿਲੂਗੀ ਵਧੀਆ। ਜੈਕਟ ਲਓ ਭਾਵੇਂ ਕੁਛ ਹੀ ਲੈ ਲਓ, ਬਹੁਤ ਵਧੀਆ ਦੁਕਾਨ ਆ, ਤਿੰਨ ਮੰਜ਼ਲੀ ਸਟੋਰੀ ਹੈ। ਸ਼ੂਜ਼, ਐਨਕਾਂ, ਕੁਛ ਹੀ ਲਓ, ਵਾਚ, ਸਿਰਾ ਕੰਮ ਹੈ। ਜਿਵੇਂ ਆਪਾਂ ਚੰਡੀਗੜ੍ਹ ਜਾਂਦੇ ਹਾਂ ਜੇਬੀ ਵਾਲਿਆਂ ਦੇ, ਉਦੋਂ ਵੀ ਬਹੁਤ ਵਧੀਆ ਕੰਮ ਹੈ। ਹੁਣ ਅਸੀਂ ਜਾ ਰਹੇ ਹਾਂ ਤੇ ਫਿਰ ਤੜਕੇ ਰੂਬਰੂ ਹੋਵਾਂਗੇ। ਅੱਜ ਫਿਰ ਐਂ ਥੋੜ੍ਹੀ ਟੈਨਸ਼ਨ ਵੀ ਸੀ ਕੰਮ ਹੋ ਜਾਏ, ਕਿਉਂਕਿ ਪਹਿਲਾਂ ਕੰਮ ਬਹੁਤ ਵਾਰੀ ਖਰਾਬ ਹੋ ਗਿਆ ਸੀ। ਅੱਜ ਪਰਮਾਤਮਾ ਦੀ ਕਿਰਪਾ ਨਾਲ ਕੰਮ ਹੋ ਗਿਆ ਤੇ waheguru ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡੇ ਸਾਰਿਆਂ ਦਾ ਵੀ।